ਨਾਭਾ ਦੇ ਪਿੰਡ ਦੇ ਵਿੱਚੋਂ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਆਈ ਹੈ। ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਨਾਭਾ ਬਲਾਕ ਦੇ ਇੱਕ ਪਿੰਡ ਮਡੋਰ ਦੇ ਵਿੱਚ ਇੱਕ 40 ਨੰਬਰ Green Booth ਬਣਾਇਆ ਗਿਆ। ਜੀ ਹਾਂ, Green Booth ਨੂੰ ਵੇਖ ਕੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ। Green Booth ਆਖਿਰਕਾਰ ਕੀ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਹਾਂ ਤੇ ਦੱਸਦੇ ਹਾਂ ਕਿ ਇਸ ਬੂਥ ਦੇ ਵੱਲੋਂ ਕੀ ਕੰਮ ਕੀਤਾ ਜਾਏਗਾ ਤੇ ਬੂਥ ਕਿਉਂ ਬਣਾਇਆ ਗਿਆ। ਦੱਸਦੇ ਕਿ ਪੰਜਾਬ ਦਾ ਵਾਤਾਵਰਣ ਦਿਨੋਂ ਦਿਨ ਦੂਸ਼ਿਤ ਹੁੰਦਾ ਜਾ ਰਿਹਾ, ਜਿਸ ਨੂੰ ਦੇਖਦੇ ਹੋਏ ਹਰ ਇੱਕ ਵੋਟਰ ਨੇ ਵੋਟ ਪਾਉਣ ਤੋਂ ਬਾਅਦ ਫਲਦਾਰ ਬੂਟਾ ਵੀ ਦਿੱਤਾ ਜਾ ਰਿਹਾ ਹੈ। ਜੀ ਹਾਂ, ਵੋਟਰਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਢੋਲ ਧਮਾਕਿਆਂ ਦੇ ਨਾਲ ਵੋਟਰ ਵੋਟਾਂ ਪਾਉਂਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ 90 ਸਾਲ ਦੀ ਬਜ਼ੁਰਗ ਬੇਬੇ ਤੇ 95 ਸਾਲ ਦਾ ਬਜ਼ੁਰਗ ਬਾਪੂ ਵੀ ਵੋਟ ਪਾਉਣ ਦੇ ਲਈ ਭਾਰੀ ਉਤਸ਼ਾਹ ਦੇ ਵਿੱਚ ਨਜ਼ਰ ਆਇਆ। ਉਹਨਾਂ ਕਿਹਾ ਕਿ ਸਾਡਾ ਮਤਦਾਨ ਦਾ ਅਧਿਕਾਰ ਹੈ, ਸਾਰਿਆਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ, ਪਰ ਇਸ Green Booth ਤੇ ਪੁੱਜ ਕੇ ਜਿੱਥੇ ਅਸੀਂ ਵੋਟਾਂ ਪਾ ਰਹੇ ਹਾਂ, ਉੱਥੇ ਨਾਲ ਦੀ ਨਾਲ ਸਾਨੂੰ ਇੱਕ ਪੌਦਾ ਵੀ ਦਿੱਤਾ ਜਾ ਰਿਹਾ ਹੈ ਤਾਂ ਕਿ ਪੰਜਾਬ ਦੇ ਵਾਤਾਵਰਣ ਨੂੰ ਸੁਰੱਖਿਅਤ ਕੀਤਾ ਜਾਵੇ। ਦੱਸਦੇ ਕਿ ਇਸੇ ਤਰ੍ਹਾਂ ਜੇਕਰ ਮਡੌਰ ਸਕੂਲ ਦੇ ਜਿੱਥੇ ਕਿ Green Booth ਬਣਾਇਆ ਗਿਆ, ਉਸ ਦੇ ਅਧਿਆਪਕ ਨਾਲ ਗੱਲ ਕੀਤੀ ਗਈ ਤਾਂ ਉਹ ਨਾਮਧਾਰੀ ਅਧਿਆਪਕ ਨੇ ਦੱਸਿਆ ਕਿ Green Booth ਦਾ ਮਾਡਲ ਪਿਛਲੇ 10 ਦਿਨਾਂ ਤੋਂ ਬੜੀ ਮਿਹਨਤ ਸਦਕਾ ਉਹਨਾਂ ਬਣਾਇਆ ਹੈ। ਉਪਰਾਲਾ ਅਸੀਂ ਐਸਡੀਐਮ ਨਾਭਾ ਦੇ ਵੱਲੋਂ ਕੀਤਾ ਹੈ। ਵੋਟਰਾਂ ਦੇ ਵਿੱਚ ਵੀ ਇਸ Green Booth ਨੂੰ ਲੈ ਕੇ, ਇਸ ਐਨਵਾਇਰਮੈਂਟ ਨੂੰ ਲੈ ਕੇ ਤੇ ਉਸ ਨੂੰ ਬਰਕਰਾਰ ਰੱਖਣ ਦੇ ਲਈ ਕਾਫੀ ਉਤਸ਼ਾਹ, ਉਹਨਾਂ ਨੂੰ ਬੂਟੇ ਵੰਡੇ ਜਾ ਰਹੇ ਨੇ।
ਬਹੁਤ ਵੱਡਾ ਸੁਭਾਗ ਹੈ ਜੀ ਅੱਜ ਜੋ Green Booth ਹੈ, ਜਿਹਦੀ ਬਹੁਤ ਵੱਡੀ ਲੋੜ ਸੀ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਤਪਸ਼ ਵੱਧ ਰਹੀ ਹੈ। ਇਸ ਵਾਰ ਇਲੈਕਸ਼ਨ ਕਮਿਸ਼ਨ ਦਾ ਜੋ ਮਿਸ਼ਨ ਹੈ ਉਹ ਗ੍ਰੀਨ ਇਲੈਕਸ਼ਨ ਹੈ, ਕਿਉਂਕਿ ਜਿਹੜੀ ਸਾਡੀ ਗ੍ਰੀਨ ਇਲੈਕਸ਼ਨ ਹੋਏਗੀ ਤਾਂ ਜਿੱਥੇ ਸਾਡੀ ਬਾਹਰ ਹਰਿਆਲੀ ਹੋਏਗੀ, ਉੱਥੇ ਸਾਡੇ ਅੰਦਰ ਵੀ ਹਰਿਆਲੀ ਹੋਏਗੀ। ਸਾਡੇ ਮਨਾਂ ਦੇ ਅੰਦਰ ਹਰਿਆਲੀ ਹੋਵੇ, ਸਾਡੇ ਦਿਮਾਗ ਦੇ ਅੰਦਰ ਹਰਿਆਲੀ ਹੋਵੇ। ਜਿੰਨਾ ਚਿਰ ਅਸੀਂ ਇਹਨਾਂ ਬੂਟਿਆਂ ਨੂੰ ਆਪਣੇ ਪੁੱਤਾਂ ਵਾਂਗ ਨਹੀਂ ਪਾਲਦੇ, ਅੱਜ ਉਹ ਲਾਈਨਾਂ ਯਾਦ ਆਉਂਦੀਆਂ ਨੇ ਸ਼ਿਵ ਕੁਮਾਰ ਬਟਾਲਵੀ ਦੀਆਂ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਗਣ ਪੱਤਰ ਟਾਵਾਂ ਟਾਵਾਂ, ਮੇਰਾ ਵੀ ਇਹ ਜੀ ਕਰਦਾ ਰੁੱਖਾਂ ਦੀ ਜੂਨੇ ਆਵਾਂ। ਸੋ ਅੱਜ ਰੁੱਖਾਂ ਦੀ ਇੰਨੀ ਵੱਡੀ ਲੋੜ ਹੈ ਪੰਜਾਬ ਨੂੰ, ਕਿਉਂਕਿ ਇਹ ਪੰਜਾਬ ਜਿਹੜੀ ਹੈ ਗੁਰੂਆਂ, ਪੀਰਾਂ, ਸੰਤਾਂ, ਮਹੰਤਾਂ ਦੀ ਧਰਤੀ ਹੈ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ, ਬਲਿਹਾਰੀ ਕੁਦਰਤ ਵਸਿਆ। ਕਿਉਂ ਜਿਹੜੀ ਕੁਦਰਤ ਹੈ, ਜਿਹੜਾ ਪ੍ਰਮਾਤਮਾ ਹੈ, ਜਿਹੜਾ ਰੱਬ ਹੈ, ਜਿਹਨੂੰ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕਿਤੇ ਹੋਰ ਨਹੀਂ, ਇਹਨਾਂ ਬੂਟਿਆਂ ਦੇ ਵਿੱਚ ਹੈ। ਇਸ ਵਾਸਤੇ ਇਲੈਕਸ਼ਨ ਕਮਿਸ਼ਨ ਨੇ ਇਸ ਵਾਰ ਜੋ ਆਪਣੀ ਇਲੈਕਸ਼ਨ ਹੈ ਉਹਨੂੰ ਗ੍ਰੀਨ ਇਲੈਕਸ਼ਨ ਰੱਖਿਆ ਔਰ ਸਾਡਾ ਵੱਡਾ ਸੁਭਾਗ ਹੈ ਕਿ ਸਾਨੂੰ ਪਟਿਆਲਾ ਦਿਹਾਤੀ ਦਾ ਬੂਥ ਨੰਬਰ ਜੋ 40 ਹੈ, ਇਹ ਸਾਨੂੰ ਗ੍ਰੀਨ ਮਾਡਲ ਬੂਥ ਦੇ ਰੂਪ 'ਚ ਮਿਲਿਆ ਤੇ ਅਸੀਂ ਇਸ ਨੂੰ ਪੂਰਨ ਰੂਪ ਦੇ ਵਿੱਚ ਸਜਾਉਣ ਦਾ, ਮਨਾਉਣ ਦਾ ਤੇ ਉਹਦਾ ਆਨੰਦ ਮਾਣਨ ਦਾ ਮੌਕਾ ਸਾਨੂੰ ਮਿਲਿਆ।
ਬਹੁਤ ਬਹੁਤ ਠੀਕ ਹੈ, ਬਹੁਤ ਬਹੁਤ ਠੀਕ ਹੈ।
ਕਿਸ ਤਰ੍ਹਾਂ ਦਾ ਇੱਥੇ ਵਾਤਾਵਰਨ?
ਬਹੁਤ ਵਧੀਆ, ਬਹੁਤ ਵਧੀਆ।
ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬੂਟੇ ਵੰਡੇ ਜਾ ਰਹੇ ਆ, ਜਿਹੜਾ ਵੋਟ ਪਾ ਕੇ ਆ ਰਿਹਾ, ਵਧੀਆ ਉਪਰਾਲਾ ਹੈ।
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ ਬਾਪੂ ਜੀ?
90 ਸਾਲ ਦੀ।
ਬਜ਼ੁਰਗਾਂ ਦੇ ਵਿੱਚ ਵੋਟ ਪਾਉਣ ਦਾ ਇੰਨਾ ਮਤਲਬ ਇਹਨਾਂ ਦਾ ਮਨ ਕਰਦਾ ਸੀ, ਰਾਤ ਦੇ ਮੈਨੂੰ ਚਾਰ ਪੰਜ ਵਾਰੀ ਕਿਹਾ ਇਹਨਾਂ ਨੇ ਵੀ ਸਵੇਰੇ ਆਪਾਂ ਸਵੇਰੇ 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 ਜਾਣਾ ਠੰਡੇ ਠੰਡੇ, ਵੀ ਮੇਰੀ ਵੋਟ ਪਵਾ ਕੇ ਲਿਆਓ। ਫਿਰ ਮੈਂ ਇਹਨਾਂ ਨੂੰ ਨਾਲ ਲੈ ਕੇ ਆਇਆ। ਇਹ ਤਾਂ ਮਤਲਬ ਆ ਜਿਹੜੇ ਹੁੰਦੇ ਕਾਰਡ, ਵੋਟਰ ਕਾਰਡ, ਰਾਤ ਦੀ ਆਪਣੇ ਕੋਲ ਲਈ ਬੈਠੇ ਆ। ਬਹੁਤ ਵਧੀਆ ਉਪਰਾਲਾ ਹੈ ਜੀ। ਬੂਟੇ ਨੇ ਜਿਹੜੇ, ਬੂਟੇ ਤਾਂ ਬੂਟਿਆਂ ਬਿਨਾਂ ਜ਼ਿੰਦਗੀ ਨਹੀਂ ਹੈ ਕੋਈ।
ਕੁਦਰਤ ਬੂਟਿਆਂ ਦੇ ਵਿੱਚ, ਕੀੜਿਆਂ ਮਕੌੜਿਆਂ ਦੇ ਵਿੱਚ, ਮੱਝਾਂ ਗਾਵਾਂ ਜੋ ਵੀ ਹੈਗਾ, ਇਹ ਸਭ ਰੱਬ ਹੀ ਹੈ ਜੀ। ਲੋਕਾਂ ਨੂੰ ਚਾਹੀਦਾ, ਜਿਵੇਂ ਅੱਗ ਲਾਉਂਦੇ ਨੇ ਖੇਤਾਂ ਨੂੰ, ਇਹ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਨੇ। ਇਹਨਾਂ ਨੇ ਇੰਨਾ ਵਾਤਾਵਰਨ ਧੁੰਦਲਾ ਬਣਾਇਆ ਹੈ, ਗੰਦਾ ਬਣਾਇਆ ਹੈ। ਝੋਨੇ ਦੇ ਵਿੱਚ ਆਪਾਂ ਮੰਨਦੇ ਹਾਂ ਚਲੋ ਪ੍ਰੋਬਲਮ ਆਉਂਦੀ ਹੈ, ਕਣਕ ਦੀ ਨਾੜ ਦਾ ਤਾਂ ਕੋਈ ਗੱਲ ਹੀ ਨਹੀਂ ਹੈਗੀ। ਐਡੇ ਐਡੇ ਟਰੈਕਟਰ ਰੱਖੇ ਹੋਏ ਨੇ, ਇਹਨਾਂ ਨੂੰ ਵਾਹ ਕੇ ਜਿਵੇਂ ਮਰਜ਼ੀ ਕਰ ਲਓ ਠੀਕ।
ਨਾਭੇ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।